ਬਰਨਾਲੇ ਦੀ ਇੱਕ ਕੁੜੀ ਦਾ ਮੈਸੇਜ ਆਇਆ ਮੈਨੂੰ, ਕਹਿੰਦੀ ਵੀਰੇ ਮੇਰੀ ਹੈਲਪ ਕਰ ਦਿਓ। ਕਹਿੰਦੀ ਮੇਰੇ ਨਾਲ ਧੱਕਾ ਹੋਇਆ। ਇੱਕ ਮੁੰਡੇ ਨਾਲ ਉਹਦੀ ਦੋਸਤੀ ਸੀ ਤੇ ਉਹਦੇ ਨਾਲ ਫਿਰ ਮੰਗਣਾ ਵੀ ਹੋ ਗਿਆ ਸੀ। ਮੰਗਣਾ ਹੋਣ ਤੋਂ ਬਾਅਦ ਮੁੰਡਾ ਮੁੱਕਰ ਗਿਆ। ਮੁੰਡਾ ਤਾਂ ਉੱਚੀ ਜਾਤ ਦਾ ਸੀ ਤੇ ਕੁੜੀ ਨੀਵੀਂ ਜਾਤ ਦੀ ਸੀ। ਤੇ ਫਿਰ ਕੁੜੀ ਨੇ ਤਿੰਨ ਵਾਰ ਉਹ 'ਤੇ ਰਿਪੋਰਟ ਵੀ ਲਿਖਾਈ ਤੇ ਉਹ ਤਿੰਨ ਵਾਰ ਇਹ ਬਚ ਗਿਆ। ਤੇ ਉਹਦੇ ਵਿੱਚ ਸਾਰੀ ਕਹਾਣੀ ਮੈਂ ਕੁੜੀ ਨੂੰ ਪੁੱਛੀ ਕਿ ਭਾਈ ਤੇਰੇ ਨਾਲ ਕੀ ਹੋਇਆ? ਕਹਿੰਦੀ ਗੱਲਬਾਤ ਸੀ, ਆਹ ਗੱਲਬਾਤ ਹੋਈ, ਰਿਲੇਸ਼ਨ ਬਣੇ। ਸੋ ਸ਼ਰਮ ਆਉਂਦੀ ਆ ਸਾਨੂੰ ਇਹ ਗੱਲਾਂ ਦੱਸਦੇ ਨੂੰ, ਪਰ ਦੱਸਣੀਆਂ ਤਾਂ ਪੈਣੀਆਂ ਹੀ ਨੇ, ਤਾਂ ਜੋ ਹੋਰ ਕੁੜੀਆਂ ਬਚ ਜਾਣ। ਬਾਈ ਸਾਡੀਆਂ ਕੁੜੀਆਂ ਕੀ ਕਰਦੀਆਂ ਨੇ? ਪਿਆਰ 'ਚ ਅੰਨ੍ਹੀਆਂ ਹੋ ਜਾਂਦੀਆਂ ਨੇ। ਪਿਆਰ 'ਚ ਅੰਨ੍ਹੀਆਂ ਹੋ ਕੇ ਕੀ ਕਰਦੀਆਂ ਨੇ? ਮੁੰਡਿਆਂ ਦੇ ਨਾਲ ਉੱਥੇ ਸਸਤੇ ਜਿਹੇ, ਤੁਹਾਨੂੰ ਵੀ ਪਤਾ, ਉਹ ਰੂਮ ਮਿਲਦੇ ਨੇ, ਕਮਰੇ ਮਿਲਦੇ ਨੇ ਹੋਟਲਾਂ ਦੇ ਵਿੱਚ, ਉੱਥੇ ਰੰਗ ਰਲੀਆਂ ਮਨਾਉਂਦੇ ਨੇ। ਤੇ ਉੱਥੇ ਬਾਈ ਦੱਸਾਂ ਕੀ ਕਰਦੇ ਹੁੰਦੇ ਨੇ? ਆਧਾਰ ਕਾਰਡ ਲੈ ਕੇ ਜਾਣਾ ਪੈਂਦਾ ਮੁੰਡੇ ਕੁੜੀ ਨੂੰ। ਉਹਦੇ 'ਚ ਇਹ ਕੀ ਕਰਦੇ ਨੇ, ਵਾਈਫ ਲਿਖਾਉਣਾ ਪੈਂਦਾ ਕਿ ਆਹ ਮੇਰੀ ਵਾਈਫ ਆ, ਅਸੀਂ ਇੱਥੇ ਇੱਕ ਦਿਨ ਕੱਟਣਾ। ਸੋ ਬਹੁਤ ਗਲਤ ਕੰਮ ਹੋ ਰਿਹਾ ਪੰਜਾਬ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਕੋਈ ਇਸ ਬਾਰੇ ਬੋਲਦਾ ਨਹੀਂ। ਉਹ ਕਹਿੰਦੀ ਭਾਨੇ ਸਿੱਧੂ ਨੂੰ ਮੈਂ ਇਹ ਗੱਲ ਦੱਸਣੀ ਆ। ਮੈਂ ਕਿਹਾ ਇਹਦੇ ਵਿੱਚ ਤੇਰੀ ਕੋਈ ਨਹੀਂ ਮਦਦ ਕਰ ਸਕਦਾ, ਕਿਉਂਕਿ ਕੁੜੀਏ ਤੂੰ ਗਲਤ ਆ ਤੇ ਤੈਨੂੰ ਪਹਿਲਾਂ ਹੀ ਆਪਣਾ ਸੰਭਲਣਾ ਚਾਹੀਦਾ ਸੀ। ਸੋ ਜਿਹੜੀਆਂ ਹੋਰ ਕੁੜੀਆਂ ਨੇ, ਉਹਨਾਂ ਨੂੰ ਇਹੀ ਸਲਾਹ ਦਿੰਦੇ ਆ ਕਿ ਆਪਣਾ ਇਹ ਕੰਮਾਂ 'ਚ ਨਾ ਪਾਓ, ਤੁਸੀਂ ਬਚ ਕੇ ਰਹੋ।